ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਨਾਨਾ ਜੀ ਦਾ ਨਾਮ ਕੀ ਸੀ?
ਗੁਰੂ ਅਰਜਨ ਸਾਹਿਬ ਜੀ ਦੇ ਨਾਨਾ ਜੀ ਦਾ ਕੀ ਨਾਮ ਸੀ?
ਕੀ ਨਾਮ ਸੀ?
ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਵੀਡੀਓ ਨੂੰ ਬੱਚਿਆਂ ਨਾਲ ਸਾਂਝਾ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਜਿਹੜੇ ਸਵਾਲ ਜਵਾਬ ਨੇ ਇਹ ਪੇਪਰਾਂ ਵਿੱਚ ਵੀ ਆ ਸਕਦੇ ਹਨ। ਸਵਾਲ ਹੈ ਜੀ, ਗੁਰੂ ਅਰਜਨ ਸਾਹਿਬ ਜੀ ਦੇ ਨਾਨਾ ਜੀ ਦਾ ਕੀ ਨਾਮ ਸੀ?
ਹਾਂਜੀ, ਤੁਹਾਡਾ ਕੰਮ ਆਸਾਨ ਕਰਨ ਲਈ ਮੈਂ ਤੁਹਾਨੂੰ ਆਪਸ਼ਨ ਦੇ ਦਿੰਦੀ ਹਾਂ।
ਅੱਛਾ, ਆਪਸ਼ਨ ਵੀ ਦੇ ਰਹੇ ਹੋ। ਆਹ ਦੇਖੋ ਜੀ, ਬਹੁਤ ਵਧੀਆ ਕੰਮ ਕੀਤਾ ਵੀਰਪਾਲ ਜੀ ਨੇ, ਆਪਸ਼ਨ ਵੀ ਦਿੱਤੇ ਜਾ ਰਹੇ ਨੇ। ਤੇ ਆਪਸ਼ਨ ਦੱਸੋ ਕਿਹੜੇ ਕਿਹੜੇ ਨੇ?
ਹਾਂਜੀ, ਆਪਸ਼ਨ ਏ ਸ਼੍ਰੀ ਗੁਰੂ ਨਾਨਕ ਦੇਵ ਜੀ, ਆਪਸ਼ਨ ਬੀ ਸ਼੍ਰੀ ਗੁਰੂ ਅੰਗਦ ਦੇਵ ਜੀ, ਤੇ ਆਪਸ਼ਨ ਡੀ ਗੁਰੂ ਅਮਰਦਾਸ ਜੀ, ਤੇ ਆਪਸ਼ਨ ਡੀ ਸ਼੍ਰੀ ਗੁਰੂ ਰਾਮਦਾਸ ਜੀ।
ਇਹ ਆਪਸ਼ਨ ਡੀ ਦੋ ਵਾਰ ਨਹੀਂ ਹੋ ਗਿਆ? ਖੈਰ ਕੋਈ ਗੱਲ ਨਹੀਂ, ਮੈਂ ਐਕਸਪਲੇਨ ਕਰ ਦਿੰਦਾ ਜੀ। Option A Guru Nanak Sahib ji, option B Guru Angad Sahib ji, option C Guru Amardas ji ਅਤੇ ਆਪਸ਼ਨ ਡੀ ਗੁਰੂ ਰਾਮਦਾਸ ਜੀ।
ਹੂੰ ਰਾਮਦਾਸ ਜੀ। ਹਾਂਜੀ ਹਾਂਜੀ, ਬਿਲਕੁਲ ਠੀਕ ਹੈ।
ਠੀਕ ਹੈ, ਉਹ ਅੱਜ ਵੀਰਪਾਲ ਜੀ ਦੀ ਪਹਿਲੀ ਵੀਡੀਓ ਹੈ, ਥੋੜ੍ਹੇ ਕਨਫਿਊਜ਼ ਨੇ ਤੇ ਵੀਰਪਾਲ ਜੀ ਲਈ ਇੱਕ ਲਾਈਕ ਤਾਂ ਬਣਦਾ ਹੀ ਹੈ। ਨੇਹਾ ਜੀ ਦੇ ਬਾਰੇ ਸਾਰਿਆਂ ਨੂੰ ਪਤਾ ਹੈ, ਉਹਨਾਂ ਦੀ ਤਬੀਅਤ ਖਰਾਬ ਹੈ, ਇਸ ਕਰਕੇ ਫਿਲਹਾਲ ਉਹ ਨਹੀਂ ਆ ਪਾ ਰਹੇ। ਜਿਵੇਂ ਉਹ ਠੀਕ ਹੋਣਗੇ ਉਹ ਆਉਣਗੇ ਤੇ ਉਹਨਾਂ ਦੀ ਵੀਡੀਓ ਆਪ ਸਾਰਿਆਂ ਨੂੰ ਸਾਂਝਾ ਕਰਾਂਗੇ। ਖੈਰ, ਤੇ ਜਿਹੜਾ ਸਵਾਲ ਹੈ ਜੀ ਉਹ ਹੈ ਗੁਰੂ ਅਰਜਨ ਸਾਹਿਬ ਜੀ ਦੇ ਨਾਨਾ ਜੀ ਦਾ ਕੀ ਨਾਮ ਸੀ? ਤੇ ਚਾਰ ਆਪਸ਼ਨ ਦਿੱਤੇ ਗਏ ਨੇ।
ਹਾਂਜੀ
ਦੇਖੋ, ਗੁਰੂ ਨਾਨਕ ਸਾਹਿਬ ਜੀ ਜਿਹੜਾ ਆਪ ਜੀ ਦਾ ਆਪਸ਼ਨ ਹੈ ਉਹ ਤਾਂ ਨਹੀਂ ਹੋ ਸਕਦਾ।
ਹਾਂਜੀ ਹਾਂਜੀ,
ਗੁਰੂ ਨਾਨਕ ਸਾਹਿਬ ਜੀ ਦੇ ਦੋ ਸੁਪੁੱਤਰ ਸਨ, ਬਾਬਾ ਸ੍ਰੀ ਚੰਦ ਜੀ ਅਤੇ ਬਾਬਾ ਲਖਮੀ ਦਾਸ ਜੀ।
ਠੀਕ ਹੈ ਜੀ।
ਜਿਹੜਾ ਦੂਸਰਾ ਆਪਸ਼ਨ ਸੀਗਾ ਜੀ ਆਪ ਜੀ ਦਾ, ਗੁਰੂ ਅੰਗਦ ਸਾਹਿਬ ਜੀ, ਇਹਨੂੰ ਆਪਾਂ ਸਕਿਪ ਕਰ ਰਹੇ ਹਾਂ।
ਹਾਂਜੀ ਹਾਂਜੀ, ਠੀਕ।
ਜਿਹੜਾ ਤੀਸਰਾ ਆਪਸ਼ਨ ਸੀਗਾ ਆਪ ਜੀ ਦਾ, ਗੁਰੂ ਅਮਰਦਾਸ ਜੀ, ਇਹਨੂੰ ਵੀ ਮੈਂ ਸਕਿਪ ਕਰ ਰਿਹਾ।
ਹਾਂਜੀ, ਰਹਿ ਕੀ ਗਿਆ ਪਿੱਛੇ?
ਕਿਉਂ ਜੀ? ਗੁਰੂ ਰਾਮਦਾਸ ਜੀ।
ਓਹੋ।
ਹਾਂਜੀ, ਆਪਸ਼ਨ ਨੰਬਰ 4 ਗੁਰੂ ਰਾਮਦਾਸ ਜੀ, ਇਹ ਜਿਹੜਾ ਆਪਸ਼ਨ ਆ ਆਪ ਜੀ ਦਾ ਇਹ ਵੀ ਗਲਤ ਹੈ, ਕਿਉਂਕਿ ਗੁਰੂ ਰਾਮਦਾਸ ਜੀ ਗੁਰੂ ਅਰਜਨ ਸਾਹਿਬ ਜੀ ਦੇ ਪਿਤਾ ਜੀ ਸਨ।
ਹੂੰ ਹੂੰ ਪਿਤਾ ਜੀ।
ਗੁਰੂ ਰਾਮਦਾਸ ਜੀ ਗੁਰੂ ਅਰਜਨ ਸਾਹਿਬ ਜੀ ਦੇ ਪਿਤਾ ਜੀ ਸਨ। ਤੇ ਹੁਣ ਆਪਾਂ ਨੇ ਇਹ ਸਮਝਣਾ ਹੈ ਕਿ ਗੁਰੂ ਰਾਮਦਾਸ ਜੀ ਦੀ ਸੁਪਤਨੀ ਦਾ ਕੀ ਨਾਮ ਸੀ, ਕਿਉਂਕਿ ਗੁਰੂ ਰਾਮਦਾਸ ਜੀ ਦੀ ਜਿਹੜੀ ਸੁਪਤਨੀ ਹੈ, ਠੀਕ ਹੈ ਜੀ, ਉਹ ਗੁਰੂ ਅਰਜਨ ਸਾਹਿਬ ਜੀ ਦੇ ਮਾਤਾ ਜੀ ਨੇ।
ਹਾਂਜੀ। ਹਾਂਜੀ।
ਤੇ ਆਪਾਂ ਗੱਲ ਕਰ ਰਹੇ ਹਾਂ ਗੁਰੂ ਅਰਜਨ ਸਾਹਿਬ ਜੀ ਦੇ ਮਾਤਾ ਜੀ ਦੇ ਪਿਤਾ ਜੀ ਦੀ।
ਹਾਂਜੀ, ਬਿਲਕੁਲ।
ਠੀਕ ਹੈ ਨਾ ਜੀ? ਥੋੜ੍ਹਾ ਕਨਫਿਊਜ਼ਨ ਜਿਹੀ ਹੋ ਜਾਂਦੀ ਹੈ, ਲੇਕਿਨ ਜਿਹੜੇ ਰਿਸ਼ਤੇਦਾਰ ਇਹਨੂੰ ਸਮਝਦੇ ਨੇ ਜਾਂ ਇਤਿਹਾਸ ਨਾਲ ਜੁੜੇ ਹੋਏ ਨੇ ਉਹ ਸਮਝ ਜਾਣਗੇ।
ਹਾਂ। ਹਾਂਜੀ।
ਤੇ ਹੁਣ ਆਪਾਂ ਆਉਂਦੇ ਹਾਂ ਜੀ ਤੀਜੇ ਪਾਤਸ਼ਾਹ ਵੱਲ, ਗੁਰੂ ਅਮਰਦਾਸ ਜੀ, ਜੋ ਕਿ ਹੈ ਇਸ ਸਵਾਲ ਦਾ ਸਹੀ ਜਵਾਬ।
ਹਾਂਜੀ। ਅੱਛਾ ਜੀ।
ਹਾਂਜੀ, ਗੁਰੂ ਅਮਰਦਾਸ ਜੀ ਗੁਰੂ ਅਰਜਨ ਸਾਹਿਬ ਜੀ ਦੇ ਨਾਨਾ ਜੀ ਸਨ। ਕਿਵੇਂ? ਕਿਉਂਕਿ ਗੁਰੂ ਅਮਰਦਾਸ ਜੀ ਦੇ ਸੁਪੁੱਤਰੀ ਬੀਬੀ ਦਾਨੀ ਜੀ ਅਤੇ ਬੀਬੀ ਭਾਨੀ ਜੀ, ਦੋ ਸੁਪੁੱਤਰੀਆਂ ਸਨ।
ਹੂੰ ਹੂੰ
ਬੀਬੀ ਦਾਨੀ ਜੀ ਅਤੇ ਬੀਬੀ ਭਾਨੀ ਦੋ ਸੁਪੁੱਤਰ ਸਨ, ਬਾਬਾ ਮੋਹਨ ਜੀ ਅਤੇ ਬਾਬਾ ਮੋਹਰੀ ਜੀ।
ਹਾਂਜੀ। ਮੋਹਰੀ ਜੀ।
ਤੇ ਬੀਬੀ ਭਾਨੀ ਜੀ ਦਾ ਵਿਆਹ ਹੋਇਆ ਸੀਗਾ ਜੀ ਗੁਰੂ ਰਾਮਦਾਸ ਜੀ ਨਾਲ।
ਦਾਸ ਜੀ ਨਾਲ। ਹਾਂਜੀ
ਪਹਿਲੇ ਨਾਮ ਸੀਗਾ ਜੀ ਬਾਬਾ ਭਾਈ ਜੇਠਾ ਜੀ ਤੇ ਬਾਅਦ ਚ ਨਾਮ ਸੀਗਾ ਗੁਰੂ ਰਾਮਦਾਸ ਜੀ।
ਹਾਂਜੀ, ਗੁਰੂ ਰਾਮਦਾਸ ਜੀ, ਬਿਲਕੁਲ।
ਤੇ ਬੀਬੀ ਭਾਨੀ ਜੀ ਦੇ ਸੁਪੁੱਤਰ ਸਨ ਗੁਰੂ ਅਰਜਨ ਸਾਹਿਬ ਜੀ ਤੇ ਬੀਬੀ ਭਾਨੀ ਜੀ ਦੇ ਪਿਤਾ ਜੀ ਸਨ ਗੁਰੂ ਅਮਰਦਾਸ ਜੀ।
ਹਾਂਜੀ।
ਤੇ ਇਸ ਸਵਾਲ ਦਾ ਜਵਾਬ ਕੀ ਹੋਇਆ ਜੀ?
ਹਾਂਜੀ।
ਕਿ ਗੁਰੂ ਅਮਰਦਾਸ ਜੀ ਗੁਰੂ ਅਰਜਨ ਸਾਹਿਬ ਜੀ ਦੇ ਨਾਨਾ ਜੀ ਸਨ।
ਨਾਨਾ ਜੀ।
ਹੁਣ ਜਿਹੜਾ ਮੈਂ ਗੁਰੂ ਅੰਗਦ ਸਾਹਿਬ ਜੀ ਦਾ ਸਕਿਪ ਕੀਤਾ ਸੀ, ਮੈਂ ਉਹ ਵੀ ਆਪ ਨੂੰ ਦੱਸ ਦਿੰਦਾ ਕਿਉਂ ਕੀਤਾ ਸੀ।
ਹਾਂਜੀ, ਦੱਸੋ।
ਗੁਰੂ ਅੰਗਦ ਸਾਹਿਬ ਜੀ ਗੁਰੂ ਅਮਰਦਾਸ ਜੀ ਦੇ ਰਿਸ਼ਤੇ ਦੇ ਵਿੱਚ ਕੁੜਮ ਲੱਗਦੇ ਸਨ।
ਉਹ ਕਿਵੇਂ?
ਗੁਰੂ ਅੰਗਦ ਸਾਹਿਬ ਜੀ ਗੁਰੂ ਅਮਰਦਾਸ ਜੀ ਦੇ ਰਿਸ਼ਤੇ ਵਿੱਚ ਕੁੜਮ ਲੱਗਦੇ ਸਨ। ਗੁਰੂ ਅੰਗਦ ਸਾਹਿਬ ਜੀ ਦੇ ਚਾਰ ਬੱਚੇ ਸਨ, ਦੋ ਸੁਪੁੱਤਰ ਅਤੇ ਦੋ ਸੁਪੁੱਤਰੀ। ਜਿਹੜੀ ਦੋ ਸੁਪੁੱਤਰੀਆਂ ਸਨ, ਬੀਬੀ ਅਮਰੋ ਜੀ ਅਤੇ ਬੀਬੀ ਅਨੋਖੀ ਜੀ।
ਠੀਕ ਹੈ।
ਬੀਬੀ ਅਮਰੋ ਜੀ ਦਾ ਵਿਆਹ ਗੁਰੂ ਅਮਰਦਾਸ ਸਾਹਿਬ ਜੀ ਦੇ ਭਤੀਜੇ ਨਾਲ ਹੋਇਆ ਸੀ।
ਅੱਛਾ।
ਇਸ ਕਰਕੇ ਮੈਂ ਦੂਸਰਾ ਨੰਬਰ ਜਿਹੜਾ ਆਪਸ਼ਨ ਹੈ ਨਾ ਆਪ ਜੀ ਦਾ, ਉਹ ਸਕਿਪ ਰੱਖਿਆ ਸੀਗਾ।
ਠੀਕ ਹੈ।
ਕਿ ਇਸ ਦਾ ਜਵਾਬ ਬਾਅਦ ਚ ਦਿਆਂਗੇ। ਤੇ ਮਿਲ ਗਿਆ ਜਵਾਬ ਜੀ?
ਹਾਂਜੀ।
ਸੋ ਜਿਨ੍ਹਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਕਮੈਂਟ ਰਾਹੀਂ ਜਵਾਬ ਦਿੱਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪ ਜੀ ਨੂੰ ਸਾਡੀ ਪੇਸ਼ਕਾਰੀ ਕਿੱਦਾਂ ਦੀ ਲੱਗਦੀ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਜਰੂਰ ਕਰਿਓ। ਤੇ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।